ਸਿਹਤ ਵਿਭਾਗ ਦੇ ਫੂਡ ਵਿੰਗ ਵੱਲੋਂ ਭਿੰਡਰ ਫਾਰਮ ਨੇੜੇ ਗਿਲਵਾਲੀ ਵਿਖੇ ਨਕਲੀ ਦੇਸੀ ਘਿਓ ਬਣਾਉਣ ਵਾਲੀ ਫੈਕਟਰੀ ਦਾ ਪਰਦਾਫਾਸ਼ ਕੀਤਾ ਗਿਆ ਹੈ। ਵਿਭਾਗ ਦੇ ਸਹਾਇਕ ਫੂਡ ਕਮਿਸ਼ਨਰ ਰਜਿੰਦਰਪਾਲ ਦੀ ਅਗਵਾਈ 'ਚ ਛਾਪੇਮਾਰੀ ਕਰਨ ਗਈ ਟੀਮ ਨੇ ਤਿੰਨ ਸੌ ਅਠਾਹਠ ਕਿਲੋ ਨਕਲੀ ਘਿਓ ਅਤੇ ਤਿੰਨ ਸੌ ਤੀਹ ਕਿਲੋ ਘਿਓ ਬਨਸਪਤੀ ਅਤੇ ਰਿਫਾਈਨਡ ਬਰਾਮਦ ਕੀਤਾ ਹੈ। ਵੱਖ-ਵੱਖ ਤਰ੍ਹਾਂ ਦੇ ਚਾਰ ਸੈਂਪਲ ਲੈ ਕੇ ਜਾਂਚ ਲਈ ਸਰਕਾਰੀ ਲੈਬੋਰੇਟਰੀ 'ਚ ਭੇਜ ਦਿੱਤੇ ਗਏ ਨੇ। ਛਾਪੇਮਾਰੀ ਦੌਰਾਨ ਇੱਕ ਵਿਅਕਤੀ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਹੈ। ਸਹਾਇਕ ਕਮਿਸ਼ਨਰ ਫੂਡ ਅਰਜਿੰਦਰਪਾਲ ਸਿੰਘ ਨੇ ਦੱਸਿਆ ਕਿ ਸਿਹਤ ਮੰਤਰੀ PUNJAB ਡਾਕਟਰ ਬਲਬੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਤੇ ਕਮਿਸ਼ਨਰ ਫੂਡ ਸੇਫਟੀ PUNJAB ਦਿਲਰਾਜ ਸਿੰਘ ਆਈਏਐਸ ਅਤੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦੇ ਆਦੇਸ਼ਾਂ ਅਨੁਸਾਰ ਫੂਡ ਸੇਫਟੀ ਵਿਭਾਗ ਅਤੇ ਪੁਲਿਸ ਵਿਭਾਗ ਨੇ ਸਾਂਝੇ ਤੌਰ ਤੇ ਭਿੰਡਰ ਫਾਰਮ ਦੇ ਨੇੜੇ ਅ, ਵਿਲ ਗਿਲਵਾਲੀ ਵਿਖੇ ਸੂਚਨਾ ਤੇ ਛਾਪਾ ਮਾਰਿਆ, ਜਿੱਥੇ ਨਕਲੀ ਦੇਸੀ ਘਿਓ ਦਾ ਨਿਰਮਾਣ ਚੱਲ ਰਿਹਾ ਸੀ ਅਤੇ ਪਰ ਪੰਕਜ ਕੁਮਾਰ, ਜੋ ਕਿ ਫਰਮ ਦਾ ਵਰਕਰ ਸੀ, ਨੂੰ ਪੁਲਿਸ ਨੇ ਫੜ ਲਿਆ ਹੈ। ਸਹਾਇਕ ਕਮਿਸ਼ਨਰ ਨੇ ਦੱਸਿਆ ਕਿ ਛਾਪੇਮਾਰੀ ਦੌਰਾਨ ਕੁੱਲ ਤਿੰਨ ਸੌ ਅਠਾਹਠ ਕਿਲੋ ਨਕਲੀ ਘਿਓ ਬਰਾਮਦ ਕੀਤਾ ਗਿਆ ਹੈ ਅਤੇ ਤਿੰਨ ਸੌ ਤੀਹ ਕਿਲੋ ਬਨਸਪਤੀ ਅਤੇ ਰਿਫਾਈਨਡ ਤੇਲ ਵੀ ਬਰਾਮਦ ਕੀਤਾ ਗਿਆ ਹੈ, ਜੋ ਘਿਓ 'ਚ ਮਿਲਾਵਟ ਵਜੋਂ ਵਰਤਿਆ ਜਾ ਰਿਹਾ ਸੀ। ਐਫਐਸਓ ਵੱਲੋਂ ਕੁਝ ਕੁੱਲ ਚਾਰ ਸੈਂਪਲ, ਜਿਵੇਂ ਕਿ ਦੋ ਘਿਓ, ਇੱਕ ਰਿਫਾਈਨਡ, ਇੱਕ ਤੇਲ ਅਤੇ ਇੱਕ ਬਨਸਪਤੀ ਦਾ ਜ਼ਬਤ ਕੀਤਾ ਗਿਆ ਹੈ। ਰਜਿੰਦਰਪਾਲ ਨੇ ਕਿਹਾ ਹੈ ਕਿ ਮਿਲਾਵਟਖੋਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਵਿਭਾਗ ਦੀਆਂ ਟੀਮਾਂ ਮੁਸਤੈਦੀ ਨਾਲ ਕੰਮ ਕਰ ਰਹੀਆਂ। ਸਿਹਤ ਵਿਭਾਗ ਦੇ ਫੂਡ ਵਿੰਗ ਵੱਲੋਂ ਭਿੰਡਰ ਫਾਰਮ ਨੇੜੇ ਗਿਲਵਾਲੀ ਵਿਖੇ ਨਕਲੀ ਦੇਸੀ ਘਿਓ ਬਣਾਉਣ ਵਾਲੀ ਫੈਕਟਰੀ ਦਾ ਪਰਦਾਫਾਸ਼ ਕੀਤਾ ਗਿਆ ਹੈ। ਵਿਭਾਗ ਦੇ ਸਹਾਇਕ ਫੂਡ ਕਮਿਸ਼ਨਰ ਰਜਿੰਦਰਪਾਲ ਦੀ ਅਗਵਾਈ 'ਚ ਛਾਪੇਮਾਰੀ ਕਰਨ ਗਈ ਟੀਮ ਨੇ ਤਿੰਨ ਸੌ ਅਠਾਹਠ ਕਿਲੋ ਨਕਲੀ ਘਿਓ ਅਤੇ ਤਿੰਨ ਸੌ ਤੀਹ ਕਿਲੋ ਘਿਓ ਬਨਸਪਤੀ ਅਤੇ ਰਿਫਾਈਨਡ ਬਰਾਮਦ ਕੀਤਾ ਹੈ। ਵੱਖ-ਵੱਖ ਤਰ੍ਹਾਂ ਦੇ ਚਾਰ ਸੈਂਪਲ ਲੈ ਕੇ ਜਾਂਚ ਲਈ ਸਰਕਾਰੀ ਲੈਬੋਰੇਟਰੀ 'ਚ ਭੇਜ ਦਿੱਤੇ ਗਏ ਨੇ। ਛਾਪੇਮਾਰੀ ਦੌਰਾਨ ਇੱਕ ਵਿਅਕਤੀ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਹੈ। ਸਹਾਇਕ ਕਮਿਸ਼ਨਰ ਫੂਡ ਅਰਜਿੰਦਰਪਾਲ ਸਿੰਘ ਨੇ ਦੱਸਿਆ ਕਿ ਸਿਹਤ ਮੰਤਰੀ PUNJAB ਡਾਕਟਰ ਬਲਬੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਤੇ ਕਮਿਸ਼ਨਰ ਫੂਡ ਸੇਫਟੀ PUNJAB ਦਿਲਰਾਜ ਸਿੰਘ ਆਈਏਐਸ ਅਤੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦੇ ਆਦੇਸ਼ਾਂ ਅਨੁਸਾਰ ਫੂਡ ਸੇਫਟੀ ਵਿਭਾਗ ਅਤੇ ਪੁਲਿਸ ਵਿਭਾਗ ਨੇ ਸਾਂਝੇ ਤੌਰ ਤੇ ਭਿੰਡਰ ਫਾਰਮ ਦੇ ਨੇੜੇ ਅ, ਵਿਲ ਗਿਲਵਾਲੀ ਵਿਖੇ ਸੂਚਨਾ ਤੇ ਛਾਪਾ ਮਾਰਿਆ, ਜਿੱਥੇ ਨਕਲੀ ਦੇਸੀ ਘਿਓ ਦਾ ਨਿਰਮਾਣ ਚੱਲ ਰਿਹਾ ਸੀ ਅਤੇ ਪਰ ਪੰਕਜ ਕੁਮਾਰ, ਜੋ ਕਿ ਫਰਮ ਦਾ ਵਰਕਰ ਸੀ, ਨੂੰ ਪੁਲਿਸ ਨੇ ਫੜ ਲਿਆ ਹੈ। ਸਹਾਇਕ ਕਮਿਸ਼ਨਰ ਨੇ ਦੱਸਿਆ ਕਿ ਛਾਪੇਮਾਰੀ ਦੌਰਾਨ ਕੁੱਲ ਤਿੰਨ ਸੌ ਅਠਾਹਠ ਕਿਲੋ ਨਕਲੀ ਘਿਓ ਬਰਾਮਦ ਕੀਤਾ ਗਿਆ ਹੈ ਅਤੇ ਤਿੰਨ ਸੌ ਤੀਹ ਕਿਲੋ ਬਨਸਪਤੀ ਅਤੇ ਰਿਫਾਈਨਡ ਤੇਲ ਵੀ ਬਰਾਮਦ ਕੀਤਾ ਗਿਆ ਹੈ, ਜੋ ਘਿਓ 'ਚ ਮਿਲਾਵਟ ਵਜੋਂ ਵਰਤਿਆ ਜਾ ਰਿਹਾ ਸੀ। ਐਫਐਸਓ ਵੱਲੋਂ ਕੁਝ ਕੁੱਲ ਚਾਰ ਸੈਂਪਲ, ਜਿਵੇਂ ਕਿ ਦੋ ਘਿਓ, ਇੱਕ ਰਿਫਾਈਨਡ, ਇੱਕ ਤੇਲ ਅਤੇ ਇੱਕ ਬਨਸਪਤੀ ਦਾ ਜ਼ਬਤ ਕੀਤਾ ਗਿਆ ਹੈ। ਰਜਿੰਦਰਪਾਲ ਨੇ ਕਿਹਾ ਹੈ ਕਿ ਮਿਲਾਵਟਖੋਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਵਿਭਾਗ ਦੀਆਂ ਟੀਮਾਂ ਮੁਸਤੈਦੀ ਨਾਲ ਕੰਮ ਕਰ ਰਹੀਆਂ ਨੇ।